ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲਓ ਜੀ ਗੁਰਮੁਖੋ, ਫਤਿਹ ਸਿੰਘ ਮੇਰਾ ਸਾਥ ਦੇ ਰਿਹਾ ਹੈ ਤੇ ਹੁਣ ਅਸੀਂ ਤੁਹਾਨੂੰ ਸੁਣਾਉਣਾ ਹੈ ਵੀ ਬੰਦਿਆ ਐਸੀ ਨੀਂਦੇ ਸਵੇਂਗਾ ਕਿਸੇ ਜਗਾਉਣਾ ਨਹੀਂ। ਬੜਾ ਪਿਆਰਾ ਜਿਹੜਾ ਹੈ ਇਹ ਇੱਕ ਧਾਰਮਿਕ ਜਿਹੜਾ ਸ਼ਬਦ ਆ, ਗੀਤ ਲਿਖਿਆ ਹੈ ਤੇ ਲੋ ਪਿਆਰ ਨਾਲ ਸਰਵਣ ਕਰੋ ਤੇ ਹੋਰ ਵੀ ਸੱਜਣਾਂ ਨੂੰ ਸੁਣਾ ਦਿਓ ਜੀ। ਚੱਲ ਵੀ ਫਤਿਹ ਸਿੰਘ ਵੀ।
ਐਸੀ ਨੀਂਦੇ ਸੋਏਗਾ ਕਿਸੇ ਜਗਾਉਣਾ ਨਹੀਂ ਬੰਦਿਆ, ਐਸੀ ਨੀਂਦੇ ਸੋਏਗਾ ਕਿਸੇ ਜਗਾਉਣਾ ਨਹੀਂ।
ਬੰਦਿਆ ਤੂੰ ਮਨ ਚਿੱਤ ਚ ਵਿਚਾਰ ਲੈ, ਨਫੇ ਨੁਕਸਾਨ ਵੱਲੇ ਝਾਤੀ ਮਾਰ ਲੈ, ਉਹ ਲੰਘਿਆ ਵਕਤ ਫੇਰ ਹੱਥ ਆਉਣਾ ਨਹੀਂ।
ਐਸੀ ਨੀਂਦੇ ਸੋਏਗਾ ਕਿਸੇ ਜਗਾਉਣਾ ਨਹੀਂ ਬੰਦਿਆ, ਐਸੀ ਨੀਂਦੇ ਸੋਏਗਾ ਕਿਸੇ ਜਗਾਉਣਾ ਨਹੀਂ।
ਉਹ ਬੰਦਿਆ ਤੂੰ ਪੜ੍ਹ ਲੈ ਗੁਰਾਂ ਦੀ ਬਾਣੀ ਨੂੰ, ਕਰਮਾਂ ਦੀ ਖੇਤੀ ਵਿੱਚ ਪਾ ਲੈ ਪਾਣੀ ਨੂੰ, ਮਾਨਸ ਜਨਮ ਵਾਰੋ ਵਾਰ ਆਉਣਾ ਨਹੀਂ।
ਐਸੀ ਨੀਂਦੇ ਸੋਏਗਾ ਕਿਸੇ ਜਗਾਉਣਾ ਨਹੀਂ ਬੰਦਿਆ, ਐਸੀ ਨੀਂਦੇ ਸੋਏਗਾ ਕਿਸੇ ਜਗਾਉਣਾ ਨਹੀਂ।
ਉਹ ਜਿੰਨਾ ਪਿੱਛੇ ਝੂਠੀਆਂ ਸਵਾਂ ਨੂੰ ਚਾਉਣਾ ਏ, ਜਿੰਨਾ ਪਿੱਛੇ ਝੂਠੀਆਂ ਸਵਾਂ ਨੂੰ ਚਾਉਣਾ ਏ, ਦਗੇ ਤੇ ਫਰੇਬ ਠੱਗੀਆਂ ਕਮਾਉਣਾ ਏ, ਔਖੀ ਵੇਲੇ ਇਹਨਾਂ ਸਾਥ ਨੂੰ ਨਿਭਾਉਣਾ ਨਹੀਂ।
ਐਸੀ ਨੀਂਦੇ ਸੋਏਗਾ ਕਿਸੇ ਜਗਾਉਣਾ ਨਹੀਂ ਬੰਦਿਆ, ਐਸੀ ਨੀਂਦੇ ਸੋਏਗਾ ਕਿਸੇ ਜਗਾਉਣਾ ਨਹੀਂ।
ਅਤਰ ਫਰੇਲ ਮਲ ਮਲ ਨਹਾਉਣਾ ਏ, ਹਾਰ ਜੋ ਫੁੱਲਾਂ ਦੇ ਗਲ ਵਿੱਚ ਪਾਉਣਾ ਏ, ਓਏ ਦਰਗਾਹ ਦੇ ਵਿੱਚ ਇਹਨਾਂ ਕੰਮ ਆਉਣਾ ਨਹੀਂ।
ਐਸੀ ਨੀਂਦੇ ਸੋਏਗਾ ਕਿਸੇ ਜਗਾਉਣਾ ਨਹੀਂ ਬੰਦਿਆ, ਐਸੀ ਨੀਂਦੇ ਸੋਏਗਾ ਕਿਸੇ ਜਗਾਉਣਾ ਨਹੀਂ।
ਓਏ ਸਾਰੀਆਂ ਜੂਨਾਂ ਦਾ ਸਰਦਾਰ ਬੰਦਿਆ, ਸਾਰੀਆਂ ਜੂਨਾਂ ਦਾ ਸਰਦਾਰ ਬੰਦਿਆ, ਥਾਪਿਆ ਏ ਤੈਨੂੰ ਕਰਤਾਰ ਬੰਦਿਆ, ਕੌਡੀਆਂ ਤੋਂ ਹੀਰਾ ਚਾਹੀਦਾ ਲਟਾਉਣਾ ਨਹੀਂ।
ਐਸੀ ਨੀਂਦੇ ਸੋਏਗਾ ਕਿਸੇ ਜਗਾਉਣਾ ਨਹੀਂ ਬੰਦਿਆ, ਐਸੀ ਨੀਂਦੇ ਸੋਏਗਾ ਕਿਸੇ ਜਗਾਉਣਾ ਨਹੀਂ।
ਓਏ ਰਹਿਣੀਆਂ ਨੀ ਅੱਖਾਂ ਸਦਾ ਮਸਤਾਨੀਆਂ, ਰਹਿਣੀਆਂ ਨੀ ਅੱਖਾਂ ਸਦਾ ਮਸਤਾਨੀਆਂ, ਆਵੇਗਾ ਬੁਢੇਪਾ ਲੁੱਟਣ ਜਵਾਨੀਆਂ, ਤੇ ਧਾਰੀ ਬੰਨ੍ਹ ਸਦਾ ਕਜਲੇ ਨੂੰ ਪਾਉਣਾ ਨਹੀਂ।
ਐਸੀ ਨੀਂਦੇ ਸੋਏਗਾ ਕਿਸੇ ਜਗਾਉਣਾ ਨਹੀਂ ਬੰਦਿਆ, ਐਸੀ ਨੀਂਦੇ ਸੋਏਗਾ ਕਿਸੇ ਜਗਾਉਣਾ ਨਹੀਂ।
ਓਏ ਢਲ ਜੂ ਜਵਾਨੀ ਤੇ ਬੁਢਾਪਾ ਆਵੇਗਾ, ਢਲ ਜੂ ਜਵਾਨੀ ਤੇ ਬੁਢਾਪਾ ਆਵੇਗਾ, ਦਿਨੋਂ ਦਿਨ ਘਟਦਾ ਸਰੀਰ ਜਾਵੇਗਾ, ਉਦੋਂ ਤੇਰੀ ਓਕ ਕਿਸੇ ਪਾਣੀ ਪਾਉਣਾ ਨਹੀਂ।
ਐਸੀ ਨੀਂਦੇ ਸੋਏਗਾ ਕਿਸੇ ਜਗਾਉਣਾ ਨੀ ਬੰਦਿਆ, ਐਸੀ ਨੀਂਦ ਸੋਏਗਾ ਕਿਸੇ ਜਗਾਉਣਾ ਨੀ।
ਓਏ ਮੌਤ ਚੰਦਰੀ ਨੇ, ਮੌਤ ਚੰਦਰੀ ਜਾਂ ਫੇਰੀਆਂ ਬਹਾਰੀਆਂ, ਛੱਡ ਜੇਗਾ ਸੁੰਦਰ ਮਹਿਲ ਤੇ ਅਟਾਰੀਆਂ, ਉਦੋਂ ਤੈਨੂੰ ਘੜੀ ਘਰ 'ਚ ਬਿਠਾਉਣਾ ਨਹੀਂ।
ਐਸੀ ਨੀਂਦ ਸੋਏਗਾ ਕਿਸੇ ਜਗਾਉਣਾ ਨੀ ਬੰਦਿਆ, ਐਸੀ ਨੀਂਦ ਸੋਏਗਾ ਕਿਸੇ ਜਗਾਉਣਾ ਨੀ।
ਓਏ ਸੱਜਣਾ ਦਾ ਪਿਆਰ ਵਿੱਚੇ ਵਿੱਚ ਹੀ ਰਹਿ ਜੂਗਾ, ਓਏ ਵਿੱਚੇ ਵਿੱਚ ਹੀ ਰਹਿ ਜੂਗਾ। ਫਤਿਹ ਸਿੰਘਾ, ਸੱਜਣਾ ਦਾ ਪਿਆਰ ਵਿੱਚੇ ਵਿੱਚ ਹੀ ਰਹਿ ਜੂਗਾ, ਮਿੱਟੀ ਦਾ ਬੁਰਜ ਮੱਲੋ ਮੱਲੀ ਢਹਿ ਜੂਗਾ। ਗੁਲਜ਼ਾਰ ਸਿਆਂ ਸਟੇਜਾਂ ਉੱਤੇ ਸਦਾ ਗਾਉਣਾ ਨਹੀਂ।
ਐਸੀ ਨੀਂਦ ਸੋਏਗਾ ਕਿਸੇ ਜਗਾਉਣਾ ਨੀ ਬੰਦਿਆ,
ਐਸੀ ਨੀਂਦ ਸੋਏਗਾ ਕਿਸੇ ਜਗਾਉਣਾ ਨਹੀਂ। ਗੁਰਮੁਖੋ, ਬੜੀ ਪਿਆਰੀ ਕਵਿਤਾ ਹੈ, ਆਪ ਵੀ ਸੁਣਿਓ, ਹੋਰ ਵੀ ਸੰਗਤਾਂ ਨੂੰ ਸੁਣਾ ਦਿਓ ਜੇ, ਤੇ ਲਾਇਕ ਸ਼ੇਅਰ ਤੋਂ ਕਰ ਹੀ ਦੇਣੀ ਮੈਨੂੰ ਪਤਾ ਹੈ, ਤੇ ਭੁੱਲਾਂ ਚੁੱਕਾਂ ਦੀ ਮਾਫੀ ਜੀ। ਫਤਿਹ ਬੁਲਾਈਏ ਫਤਿਹ ਸਿਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।